ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹਰਮਨ ਪਿਆਰਾ ਓ ਜੀ ਚਹਿਲ। ਹੋਰ ਸੁਣਾਓ ਬਾਈ, ਕੀ ਹਾਲ ਚਾਲ ਆ ਸਾਰਿਆਂ ਦੇ? ਠੀਕ ਠਾਕ ਹੋ? ਬਾਬਾ ਜੀ ਸੌਰੀ ਲੇਟ ਹੋ ਗਏ, ਤੇ ਤੁਹਾਨੂੰ ਪਤਾ ਵੀ ਬਲੌਗ ਪਾਉਣ ਵਾਸਤੇ ਬੰਦਾ ਨਾ ਵਿਹਲਾ ਚਾਹੀਦਾ, ਸੋ ਇਸ ਕਰਕੇ ਅਸੀਂ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਹੋਏ ਸੀਗੇ, ਇਸ ਕਰਕੇ ਬਲੌਗ ਇੱਕ ਅੱਧਾ ਲੇਟ ਹੋ ਜਾਂਦਾ ਹਨਾ। ਇਸ ਕਰਕੇ ਮਾੜਾ ਮੋਟਾ ਬਲੌਗ ਲੇਟ ਆਉਂਦੇ ਆ ਨਾ। ਹੋਰ ਸੁਣਾਓ ਕਿੱਦਾਂ, ਠੀਕ ਠਾਕ ਹੋ? ਤੇ ਬਾਕੀ ਫੋਲੋਅਰ ਨਹੀਂ ਵੱਧ ਰਹੇ, ਫੋਲੋਅਰ ਕਿਉਂ ਨਹੀਂ ਵੱਧ ਰਹੇ? ਭੈਣ ਚੋ ਇੰਸਟਾਗ੍ਰਾਮ ਤੇ ਮੈਂ ਇੰਨੀਆਂ ਰੀਲਾਂ ਪਾਉਣਾ ਉਸਤਾਦ, ਫੇਸਬੁੱਕ ਤੇ ਇੰਨੀਆਂ ਪਾਉਣੀਆਂ, YouTube ਤੇ ਤਾਂ ਚੱਲ ਬਲੌਗ ਬਲੂਗ ਹੀ ਪਾਈਦੇ ਆ ਹਨਾ। ਸੋ ਫੋਲੋਅਰ ਨਹੀਂ ਵੱਧ ਰਹੇ। ਕਾਸ਼ ਕਿਤੇ ਮੇਰੀ ਵੀ ਸੋਹਣੀ ਜੀ ਘਰ ਵਾਲੀ ਹੁੰਦੀ ਨਾ, ਤੇ ਮੰਨ ਲਓ ਵੀ ਵਿਆਹ ਹੋਇਆ ਹੁੰਦਾ ਇਸ ਟਾਈਮ, ਤਾਂ ਮੈਂ ਵੀ ਨਾ ਕਪਲ ਬਲੌਗ ਪਾਇਆ ਕਰਨੇ ਸੀ। ਭੈਣ ਚੋ ਕਪਲ ਬਲੌਗਰਾਂ ਦੀ ਬਹੁਤ ਚੜਾਈ ਆ ਉਸਤਾਦ। ਭੈਣ ਚੋ ਫੋਲੋਅਰ ਬਾਬਾ ਮਿਲੀਅਨਾਂ ਦੇ ਵਿੱਚ, ਲੋਕ ਦੇਖਦੇ ਪਤਾ ਨਹੀਂ ਕੀ ਆ ਉਹਨਾਂ ਵਿੱਚ ਯਾਰ। ਮੈਨੂੰ ਮੈਂ ਐ ਹੈਰਾਨਗੀ ਆ ਵੀ ਲੋਕ ਕੀ ਦੇਖਦੇ ਆ ਉਹਨਾਂ ਦੇ ਵਿੱਚ। ਕੋਈ ਸਿੱਖ ਇਤਿਹਾਸ ਦੀ ਗੱਲ ਕਰਦੇ ਆ ਉਹ, ਜਾਂ ਕੋਈ ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ, ਜਾਂ ਕੋਈ ਕਿਸੇ ਨੂੰ ਰੋਜ਼ਗਾਰ ਦੇ ਰਹੇ ਆ, ਤੇ ਵੀ ਜਾਂ ਕੋਈ ਸਿੱਖਿਆ ਪੜ੍ਹਾਈ ਲੈਵਲ ਤੇ ਕੋਈ, ਜਾਂ ਕੋਈ ਸਿਹਤ ਲੈਵਲ ਤੇ ਜਿਵੇਂ ਹਸਪਤਾਲ, ਵੀ ਇਹੋ ਜਿਹੇ ਕੰਮ ਕਰਦੇ। ਮੈਨੂੰ ਸਮਝ ਨਹੀਂ ਆ ਰਹੀ ਵੀ ਲੋਕ ਇੰਨੇ ਮਿਲੀਅਨਾਂ ਦੇ ਵਿੱਚ ਫੋਲੋ ਕਰਦੇ ਆ ਇਹ ਲੋਕਾਂ ਨੂੰ, ਵੀ ਚੱਕਰ ਕੀ ਆ। ਚੱਲ ਛੱਡੋ, ਆਪਾਂ ਕੀ ਲੈਣਾ ਹਨਾ, ਆਪਾਂ ਵੀ ਉਹਨਾਂ ਦੇ ਵਿੱਚੋਂ ਇੱਕ ਹੀ ਆ। ਸੋ ਸਾਰੀਆਂ ਗੱਲਾਂ ਦੇ ਆਪਾਂ ਜਵਾਬ ਨਾ ਲੈ ਸਕਦੇ ਆ ਨਾ ਦੇ ਸਕਦੇ ਆ ਨਾ। ਸੋ ਆਪਾਂ ਤਾਂ ਜਿੰਨੀ ਕੁ ਆਪਾਂ ਨੂੰ ਸਮਝ ਨੌਲੇਜ ਹੈਗੀ ਉਨੀ ਕੁ ਗੱਲ ਕਰ ਸਕਦੇ ਆ ਨਾ। ਬਾਕੀ ਇੱਕ ਮੈਂ ਤੁਹਾਨੂੰ ਗੱਲ ਸੁਣਾਉਣਾ ਐਂ ਨਾ, ਜਿਵੇਂ ਅੱਜ ਕੱਲ ਦੁਨੀਆ ਵੀ ਸ਼ੋਅ ਆਫ ਪਿੱਛੇ ਜਾਂ ਸ਼ੋਬਾਜੀ ਬਹੁਤ ਕਰਦੇ ਆ ਲੋਕ ਹਨਾ। ਐਂ ਨਾ ਇੱਕ ਪਿੰਡ ਦੀ, ਕਿਸੇ ਪਿੰਡ ਦੀ ਨਾ ਜਨਾਨੀ ਸੀ, ਤੇ ਉਹ ਜਨਾਨੀ ਨੇ ਬਈ ਉਹ ਬਹੁਤ ਐ ਜੱਜ ਜੱਜ ਕੇ ਰਹਿੰਦੀ ਹੁੰਦੀ ਸੀ ਵੀ ਮੈਨੂੰ ਕੋਈ ਦੇਖੇ ਹਨਾ, ਤੇ ਵੀ ਐਂ ਵੀ ਤੁਰਿਆ ਜਾਂਦਾ ਆਉਂਦੀ ਜਾਂਦੀ ਨੂੰ ਕੋਈ ਦੇਖ ਕੇ ਐਂ ਕਹੇ ਵੀ ਹਾ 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 ਸਿਰਾ ਗੱਲਬਾਤ ਆ ਬਾਬਿਓ। ਤੇ ਉਹਨੇ ਕੀ ਕਰਿਆ, ਉਹਨੇ ਨਾ ਕਈ ਦਿਨ ਸੋਚ ਕੇ ਨਾ ਉਹਨੇ ਕੀ ਕਰਿਆ, ਜੁੱਤੀ ਲਿਆਂਦੀ ਉਸਤਾਦ ਜੀ ਬਹੁਤ ਮਹਿੰਗੀ, ਤੇ ਜੁੱਤੀ ਵਧੀਆ ਸੋਹਣੀ ਜੁੱਤੀ ਲਿਆਂਦੀ, ਮਹਿੰਗੀ ਮਹਿੰਗੀ ਬਹੁਤ ਸੀ। ਤੇ ਉਹਨੇ ਕਿਹਾ ਵੀ ਇੰਨੇ ਪੈਸੇ ਤਾਂ ਜੁੱਤੀ ਤੇ ਲਾਤੇ, ਵੀ ਜੇ ਮੇਰੀ ਕੋਈ ਜੁੱਤੀ ਕਿਸੇ ਨੇ ਦੇਖੀ ਹੋਈ ਨਾ ਵੀ ਸਾਲੀ ਫਿਰ ਤਾਂ ਬੇਇੱਜ਼ਤੀ ਵਾਲੀ ਗੱਲ ਆ ਹਨਾ। ਉਹ ਦਿਲ ਤੇ ਲਾ ਗਈ ਬਾਬੇ ਉਹ ਗੱਲ, ਦਿਲ ਤੇ ਲਾਈ ਹੋਈ। ਉਹਨੇ ਕੀ ਕਰਿਆ ਨਾ, ਐਨ ਜੱਚ ਕੇ ਸੁਰਖੀ ਪਾਊਡਰ ਲਾ ਕੇ, ਕੱਪੜੇ ਨਵੇਂ ਪਾ ਕੇ, ਜੁੱਤੀ ਪਾ ਕੇ ਸਵੇਰੇ ਹੀ ਨਿਕਲ ਜਾ ਕਰੇ। ਤੇ ਨਾ ਉਹ ਦਰਵਾਜ਼ਿਓਂ ਲੰਘੀ ਤਾਂ ਉਹਨੇ ਖੜਕਾ ਕੇ ਲੰਘਣਾ ਜੁੱਤੀ, ਤੇ ਕਿਸੇ ਲਵੇ ਖੜਨਾ ਤਾਂ ਉਹਨੇ ਪੈਰ ਜੇ ਝਾੜੀ ਜਾਣੇ, ਖੜਕਾਈ ਜਾਣੇ, ਹਨਾ। ਤੇ ਲੋਕ ਵੀ ਇੰਨੇ ਲੋਕ ਨਹੀਂ ਦੇਖਦੇ ਨਾ ਇੰਨੇ। ਉਹ ਉਹਨੂੰ ਸੋਚਾਂ ਚਾਰ ਪੰਜ ਦਿਨ ਉਹ ਐਂ ਕਰਦੀ ਰਹੀ ਵੀ ਉਹ ਸੋਚਾਂ 'ਚ ਪੈ ਗਈ ਵੀ ਯਾਰ ਮੇਰੀ ਤਾਂ ਜੁੱਤੀ ਕਿਸੇ ਨੇ ਦੇਖੀ ਨਹੀਂ ਹੈਗੀ, ਵੀ ਇਹ ਤਾਂ ਸਾਲੀ ਬੇਇੱਜ਼ਤੀ ਵਾਲੀ ਗੱਲ ਹੋ ਗਈ। ਚਲੋ ਬਾਬਾ ਉਹ ਡਿਪਰੈਸ਼ਨ 'ਚ ਚਲ ਗਈ। ਉਹਨੇ ਨਾ ਕੀ ਕੀਤਾ, ਉਹਨੇ ਕਿਹਾ ਵੀ ਜੇ ਮੇਰੀ ਜੁੱਤੀ ਨਾ ਦੇਖੀ ਕਿਸੇ ਨੇ ਮੇਰੀ ਤਾਂ ਬੇਇੱਜ਼ਤੀ ਹੋ ਜੂ। ਉਹਨੇ ਉਸਤਾਦ ਜੀ ਕੀ ਕਰਿਆ, ਰਾਤ ਨੂੰ ਨਾ ਆਪਦੇ ਘਰ ਨੂੰ ਅੱਗ ਲਾਤੀ। ਘਰ ਨੂੰ ਅੱਗ ਲਾਈ ਹੋਈ, ਵਾਹਵਾ ਅੱਗ ਲੱਗ ਗਈ ਉਸਤਾਦ। ਲੋਕ ਇਕੱਠੇ ਹੋ ਗਏ, ਕਹਿੰਦੇ ਅੱਗ ਬੁਝਾਓ, ਅੱਗ ਬੁਝਾਓ, ਹਨਾ। ਚੱਲ ਅੱਗ ਬੁਝਾਉਣ ਲੱਗ ਗਏ ਲੋਕ, ਤੇ ਉਹ ਖੜੀ ਦੇਖੀ ਗਈ। ਲੋਕਾਂ ਨੇ ਅੱਗ ਉੱਗ ਬੁਝਾ ਕੇ ਚੱਲ ਅੱਧਾ ਘਰ ਮੱਚ ਗਿਆ, ਡੰਗਰ ਪਸ਼ੂ ਮੱਚ ਗਏ, ਕੱਪੜਾ ਲੀੜਾ ਮੱਚ ਗਿਆ ਨਾ, ਅੱਧਾ ਘਰੇ ਬਚ ਗਿਆ। ਲੋਕਾਂ ਨੇ ਪਾਣੀ ਪੂਣੀ ਪਾ ਕੇ ਬਚਾ ਲਿਆ। ਤੇ ਸਾਰੇ ਇਕੱਠੇ ਹੋ ਕੇ ਉਹਦੇ ਲਵੇ ਆ ਗਏ ਵੀ ਭਾਈ, ਕਹਿੰਦੇ ਵੀ ਜ਼ਿਆਦੇ ਵੀ ਬਚ ਗਿਆ ਕੁਛ ਜਾਂ ਜ਼ਿਆਦੇ ਨੁਕਸਾਨ ਤਾਂ ਨਹੀਂ ਹੋਇਆ ਕੋਈ ਤੇਰਾ ਬਾਹਲਾ? ਤੇ ਉਹ ਕਹਿੰਦੀ ਵੀ ਭਾਈ ਬਾਕੀ ਦਾ ਸਾ, ਕਹਿੰਦੀ ਚੱਲ ਸਾਰਾ ਕੁਝ ਮੱਚ ਗਿਆ, ਕਹਿੰਦੀ ਬਸ ਇਕੱਲੀ ਆਹ ਜੁੱਤੀ ਹੀ ਬਚੀ ਆ। ਤੁਸੀਂ ਦੇਖ ਲਓ ਵੀ ਇੱਕ ਜੁੱਤੀ ਦਿਖਾਉਣ ਦੀ ਮਾਰੀ ਨੇ ਆਪਦਾ ਘਰ ਫੂਕਤਾ, ਤੇ ਲੋਕਾਂ ਨੂੰ ਕੋਈ ਫਰਕ ਨਹੀਂ ਇਹਦੇ ਨਾਲ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਬੰਦੇ ਆਪਾਂ ਸੋਚਦੇ ਰਹਿੰਦੇ ਆ ਕੋਈ, ਚੱਲ ਮਾੜੇ ਕੰਮ ਵਾਲਾ ਤਾਂ ਬੰਦਾ ਰੁਕਣਾ ਚਾਹੀਦਾ ਹਨਾ, ਵੀ ਐਂ ਸੋਚ ਕੇ ਵੀ ਯਾਰ ਲੋਕ ਕੀ ਕਹਿਣਗੇ, ਦੁਨੀਆ ਕੀ ਕਹੂ ਹਨਾ, ਵੀ ਉਹਨਾਂ ਦੀ ਆੜ ਦੇ ਵਿੱਚ ਆ ਕੇ ਚੰਗੇ ਕੰਮ ਵਾਲੇ ਬੰਦੇ ਵੀ ਕਈ ਪਾਸਾ ਵੱਟ ਜਾਂਦੇ ਆ ਵੀ ਯਾਰ ਲੋਕ ਕੀ ਕਹਿਣਗੇ ਨਾ, ਕਿਉਂਕਿ ਆਪਣੇ ਲੋਕ ਐਪਰੀਸ਼ੀਏਟ ਘੱਟ ਕਰਦੇ ਆ ਹਨਾ, ਲੱਤ ਵੱਧ ਖਿੱਚਦੇ ਆ, ਪੌੜੀ ਘੱਟ ਲਾਉਂਦੇ ਆ ਵੀ ਬੰਦਾ ਚੜ੍ਹੇ। ਸਮਾਂ ਦੀ ਆਪਣਾ ਤਾਂ ਇਹ ਸੁਭਾਅ ਹੋਇਆ ਪਿਆ ਲੋਕਾਂ ਦਾ ਨਾ, ਆਪਣੀ ਕੌਮ ਦਾ ਖਾਸ ਕਰਕੇ, ਵੀ ਉੱਤੇ ਚੜ੍ਹਦੇ ਨੂੰ ਲੱਤ ਫੜ ਕੇ ਖਿੱਚਣਾ ਗਾ ਤੇ ਵੀ ਉੱਪਰ ਨਹੀਂ ਚੜ੍ਹਨ ਦਿੰਦੇ ਕਿਸੇ ਨੂੰ ਨਾ। ਬਾਕੀ ਲੋਕ ਲੂਕ ਕੁਛ ਨਹੀਂ, ਕੋਈ ਕਿਸੇ ਨੇ ਯਾਰ ਕਿਸੇ ਤੋਂ ਕੋਈ ਲੈਣਾ ਦੇਣੀ ਨਹੀਂ ਹੈਗਾ ਦੁਨੀਆ ਨੂੰ। ਜੇ ਲੈਣਾ ਦੇਣਾ ਹੁੰਦਾ ਇੰਨਾ ਕੁਛ ਹੋਈ ਜਾਂਦਾ ਨਾ ਪੰਜਾਬ ਦੇ ਵਿੱਚ, ਲੋਕ ਉਹ ਤੇ ਨਾ ਗੌਰ ਕਰ ਲੈਣ ਹਨਾ, ਕਿੰਨਾ ਕੁਛ ਹੋ ਰਿਹਾ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ ਹਨਾ। ਸੋ ਇਸ ਕਰਕੇ ਵੀ ਆਪਦੇ ਆਪ ਤੇ ਧਿਆਨ ਦਿਓ, ਲੋਕਾਂ ਕਣੀ ਘੱਟ ਧਿਆਨ ਦਿਆ ਕਰੋ, ਕਿਸੇ ਨੇ ਕੁਛ ਨਹੀਂ ਲੈਣਾ ਤੁਹਾਡੇ ਤੋਂ। ਸੋ ਬਾਕੀ ਛੱਡੋ, ਚੱਲ ਬਾਹਲਾ ਗਿਆਨ ਵੀ ਨਹੀਂ ਦੇਣਾ ਚਾਹੀਦਾ ਨਾ। ਮੇਰੀ ਆਦਤ ਆ, ਮੇਰੇ ਤੋਂ ਕਹਿ ਹੋ ਜਾਂਦੀ ਬਾਬਾ ਜੀ ਗੱਲ। ਹੂੰ ਤੇ ਬਾਕੀ ਹੋਰ ਸੁਣਾਓ, ਬਾਕੀ ਨਵਾਂ ਨਵਾਂ ਕੰਮ ਆ ਯਾਰ, ਹਜੇ ਇੰਨਾ ਭੇਦ ਜਿਹਾ ਨਹੀਂ ਹੈਗਾ। ਮੈਨੂੰ ਐਡੀਟਿੰਗ ਨਹੀਂ ਕਰਨੀ ਆਉਂਦੀ ਬਾਬੇ। ਮੈਨੂੰ ਇੱਕ ਤਾਂ ਕੋਈ ਐਡੀਟਿੰਗ ਵਾਲਾ ਬੰਦਾ ਹੈਗਾ, ਮੈਨੂੰ ਦੱਸੋ ਵੀ ਐਡੀਟਿੰਗ ਕਿਵੇਂ ਹੁੰਦੀ ਆ ਬਲੌਗ ਦੀ, ਠੀਕ ਆ? ਇੱਕ ਉਹ ਥੰਬਨੇਲ ਜਾਂ ਕਿਵੇਂ ਬਣਾਉਂਦੇ ਆ, ਉਹ ਵੀ ਮੈਨੂੰ ਦੱਸੋ। ਇਹ ਕਈ ਬਰੀਕੀਆਂ ਮੈਨੂੰ ਪਤਾ ਨਹੀਂ ਹੈਗੀਆਂ ਜਿਹੜੀਆਂ, ਮੇਰਾ ਵੀਰ ਬਣ ਕੇ ਜਰੂਰ ਮੈਨੂੰ ਦੱਸੋ, ਠੀਕ ਆ? ਆਪਾਂ ਫਿਰ ਵਧੀਆ ਐਡੀਟਿੰਗ ਜੀ ਕਰਕੇ ਪਾਇਆ ਕਰਾਂਗੇ, ਕਿਉਂਕਿ ਇੰਨੀ ਨੌਲੇਜ ਨਹੀਂ ਨਾ ਹੈਗੀ ਆਪਾਂ ਨੂੰ। ਤੇ ਰੀਲ ਵੀ ਘੱਟ ਵਾਇਰਲ ਹੁੰਦੀ ਆ ਯਾਰ, ਉਹਦੇ ਬਾਰੇ ਵੀ ਮੈਨੂੰ ਦੱਸੋ ਵੀ ਕਿਵੇਂ ਐਡੀਟਿੰਗ ਡੂਟਿੰਗ ਹੁੰਦੀ ਹੈ ਨਾ। ਬਾਕੀ ਹੋਰ ਸੁਣਾਓ, ਲਿਆਉਂਦੇ ਰਹਾਂਗੇ ਬਲੌਗ। ਬਾਕੀ ਕੰਮਾਂ ਕਾਰਾਂ 'ਚ ਟਾਈਮ ਨਹੀਂ ਲੱਗਦਾ ਉਸਤਾਦ ਜੀ। ਮੈਂ ਤਾਂ ਹੁਣ ਵੀ ਇੱਧਰ ਦੇਖ ਲਓ ਵੀ ਰੋਡ ਦੇ ਉੱਪਰ ਹੀ ਖੜਾ, ਮੈਂ ਕਿਹਾ ਚੱਲ ਰੁੱਕ ਕੇ ਬਲੌਗ ਹੀ ਬਣਾ ਲਈਏ, ਹਨਾ? ਸੋ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਆਪਦੇ ਦੋਸਤਾਂ ਮਿੱਤਰਾਂ ਨੂੰ ਕਿਹਾ ਕਰੋ ਵੀ ਫੋਲੋ ਕਰੋ, ਹਨਾ, ਸਬਸਕ੍ਰਾਈਬ ਕਰੋ। ਬਸ ਜਿਹੜਾ ਬੰਦਾ ਮਿਲਦਾ, ਕੁਛ ਨਹੀਂ ਕਰਨਾ ਤੁਸੀਂ, ਇੰਸਟਾਗ੍ਰਾਮ ਚੱਲਦੀ ਆ ਅਗਲੇ ਦਾ ਇੰਸਟਾਗ੍ਰਾਮ ਖੋਲ ਕੇ ਮੈਨੂੰ ਫੋਲੋ ਕਰਨਾ, ਫੇਸਬੁੱਕ ਚੱਲਦੀ ਆ ਫੇਸਬੁੱਕ ਖੋਲ ਕੇ ਮੈਨੂੰ ਫੋਲੋ ਕਰਨਾ, YouTube ਚੱਲਦੀ ਆ ਤਾਂ YouTube ਖੋਲ ਕੇ ਮੈਨੂੰ ਫੋਲੋ ਕਰਨਾ। ਸਾਰੇ ਅਕਾਊਂਟ ਮੇਰੇ ਸੇਮ ਇੱਕ ਨਾਮ ਦੇ ਉੱਪਰ ਹੀ ਆ। ਬਾਕੀ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਦੱਸਿਓ ਜੇ ਵਧੀਆ ਲੱਗਦੇ ਆ ਇਹੋ ਜਿਹੀਆਂ ਗੱਲਾਂ ਬਾਤਾਂ ਤਾਂ ਆਪਾਂ ਇਹੋ ਜਿਹੀਆਂ ਲਿਆਇਆ ਕਰਾਂਗੇ, ਨਹੀਂ ਫਿਰ ਜਿੱਥੇ ਇੰਨੇ ਲੋਕ ਭੋਰੀ ਜਾਂਦੇ ਆ, ਅਸੀਂ ਵੀ ਭੋਰ ਲਿਆ ਕਰਾਂਗੇ। ਓਕੇ ਬਾਏ, ਲਵ you ਆ ਸਾਰਿਆਂ ਨੂੰ।